ਚ ਵਪਾਰੀਆਂ ਦੀਆਂ ਜੋ ਰੋਜ਼ਮਰਰਾ ਦੀਆਂ ਦਿੱਕਤਾਂ ਨੇ, ਚਾਹੇ ਉਹ ਟੈਕਸ ਨਾਲ ਰਿਲੇਟਡ ਹੈ, ਚਾਹੇ ਉਹ ਸੈਨੀਟੇਸ਼ਨ ਨਾਲ ਹੈ, ਚਾਹੇ ਉਹ ਸਿਕਿਉਰਿਟੀ ਦੇ ਨਾਲ ਹੈ, ਜਾਂ ਕੋਈ ਬਿਜਲੀ ਦੇ ਕੰਸਰਨ ਨੇ, ਕਈਆਂ ਦੇ ਲਾਈਟਸ ਨਹੀਂ ਲੱਗੀਆਂ ਹੋਈਆਂ, ਛੋਟੇ ਛੋਟੇ ਕਈ ਇਸ਼ੂਜ਼ ਨੇ ਮਾਰਕੀਟਾਂ ਦੇ। ਔਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਸਾਰਿਆਂ ਨੂੰ ਟੱਚ ਕਰੀਏ ਔਰ ਪਹਿਲ ਦੇ ਆਧਾਰ ਦੇ ਉੱਤੇ ਉਹਨਾਂ ਦਾ ਨਿਪਟਾਰਾ ਕੀਤਾ ਜਾਏਗਾ। ਜਿਹੜੇ ਕੋਈ ਇਸ਼ੂ ਵੱਡੇ ਹੋਣਗੇ, ਨਹੀਂ ਹੋ ਪਾਣਗੇ, ਉਹ ਅਸੀਂ ਉਹਨੂੰ ਥੋੜਾ ਟਾਈਮ ਲੈ ਕੇ ਵਪਾਰੀਆਂ ਕੋਲੋਂ ਇਸੇ ਸਰਕਾਰ ਦੇ ਵਿੱਚ ਵਿੱਚ ਪੂਰੇ ਕਰਕੇ ਜਾਵਾਂਗੇ।
ਅਸੀਂ ਦਰਬਾਰ ਸਾਹਿਬ ਦੇ ਨਜ਼ਦੀਕ ਖੜੇ ਹਾਂ ਤੇ ਦਰਬਾਰ ਸਾਹਿਬ ਦੇ ਆਸੇ-ਪਾਸੇ ਬਹੁਤ ਸਾਰਾ ਵਪਾਰ ਹੈ।
ਅੱਜ ਮੈਂ ਇਸੇ ਕਰਕੇ ਤੁਹਾਨੂੰ ਉਹੀ ਦੱਸ ਰਿਹਾ ਕਿ ਅੱਜ ਅਸੀਂ ਸਾਰਿਆਂ ਨੂੰ ਇੱਥੇ ਬੁਲਾਇਆ, ਸਾਰੀਆਂ ਐਸੋਸੀਏਸ਼ਨਾਂ ਲਈਆਂ ਗਈਆਂ, ਗਲਿਆਰੇ ਦੀ ਵੀ ਹੈ ਵੀ, ਇਹਦਾ ਆਟਾ ਮੰਡੀ ਦੀ ਵੀ, ਕੱਪੜਾ ਮਾਰਕੀਟ ਦੇ ਵੀ, ਤੁਹਾਡੇ ਸਰਾਫਾ ਬਾਜ਼ਾਰ ਦੀ ਵੀ, ਸਾਰਿਆਂ ਨੂੰ ਅਸੀਂ ਜਾ ਕੇ ਬੁਲਾ ਕੇ ਆਏ, ਨਿਯੋਤਾ ਦੇ ਕੇ ਆਏ ਹਾਂ ਕਿ ਆਪਣੀਆਂ ਮੁਸ਼ਕਲਾਂ ਸਾਨੂੰ ਦੱਸੋ, ਅਸੀਂ ਨਿਪਟਾਰਾ ਕਰਾਂਗੇ।
ਕੋਈ ਵਪਾਰੀਆਂ ਨੇ ਕੋਈ ਖਾਸ ਮੁਸ਼ਕਲ ਦੱਸੀ ਹੋਵੇ ਜਿਹੜੀ ਅੱਜ ਤੱਕ ਕਿਸੇ ਵੀ ਸਰਕਾਰ ਕੋਲ ਹੱਲ ਨਾ ਹੋਈ ਹੋਵੇ?
ਹਾਂਜੀ, ਉਹ ਬਸ ਮੁਸ਼ਕਲਾਂ ਅਸੀਂ ਲੈਣ ਲੱਗੇ ਹਾਂ ਜੀ, ਹੁਣ ਤੁਹਾਡੇ ਸਾਹਮਣੇ ਆ ਜਾਏਗਾ। ਆਓ ਤੁਸੀਂ, ਆਓ ਚਾਲੂ ਕਰੀਏ, ਮੀਟਿੰਗ ਚਾਲੂ ਹੋ ਗਈ ਹੈ। Thank you.
ਜੋ ਅੱਜ ਵਪਾਰੀਆਂ ਦੀ ਮਿਲਣੀ ਹੋਣ ਜਾ ਰਹੀ ਹੈ, ਕਿੰਨੀਆਂ ਕੁ ਉਮੀਦਾਂ ਨੇ ਇਸ ਮੀਟਿੰਗ ਨੂੰ ਲੈ ਕੇ?
ਸਰ, ਮੇਰਾ ਨਾਮ ਗੁਰਪ੍ਰੀਤ ਕਟਾਰੀਆ ਵਾ। ਮੈਂ ਚੇਅਰਮੈਨ ਡਿਸਟ੍ਰਿਕਟ ਟ੍ਰੇਡਰਸ ਕਮਿਸ਼ਨ, ਮਤਲਬ ਮੈਨੂੰ ਮੁੱਖ ਮੰਤਰੀ ਸਾਹਿਬ ਨੇ ਵਪਾਰੀਆਂ ਦੇ ਸੇਵਾਦਾਰ ਲਾਇਆ। ਸਾਨੂੰ ਸਖਤ ਹੁਕਮ ਨੇ ਕਿ ਜੋ ਵੀ ਵਪਾਰੀਆਂ ਦੇ ਮਸਲੇ ਆਉਂਦੇ ਨੇ, ਛੋਟੇ ਤੋਂ ਛੋਟੇ, ਵੱਡੇ ਤੋਂ ਵੱਡੇ, ਉਹਨੂੰ ਮੌਕੇ ਤੇ ਹੱਲ ਕੀਤਾ ਜਾਵੇ। ਅੱਜ ਜਿਹੜਾ ਅਸੀਂ ਵਪਾਰ ਮੀਟਿੰਗ ਕਰਨ ਜਾ ਰਹੇ ਹਾਂ, ਮੀਟਿੰਗ ਕਮ ਕੈਂਪ ਲਾਇਆ ਵਾ, ਇਹਦੇ ਚ 25 ਦੇ ਕਰੀਬ ਮਹਿਕਮੇ ਦੇ ਅਫਸਰ ਮੌਕੇ ਤੇ ਮੌਜੂਦ ਨੇ। ਸਾਨੂੰ ਕੋਈ ਛੋਟੇ ਤੋਂ ਛੋਟਾ ਕੰਮ ਦੱਸੇਗਾ, ਵੱਡੇ ਤੋਂ ਵੱਡਾ ਦੱਸੇਗਾ। ਅਸੀਂ ਘਰ ਘਰ ਜਾ ਕੇ ਮਤਲਬ ਲੋਕਾਂ ਦੇ ਕੰਮ ਕਰ ਰਹੇ ਹਾਂ ਜੀ।
ਵਪਾਰੀਆਂ ਦੀ ਮੁਸ਼ਕਲ ਕੀ ਹੈਗੀ ਹੈ ਜ਼ਿਆਦਾ?
ਭਾਜੀ, ਵਪਾਰੀ ਦੀਆਂ ਛੋਟੀਆਂ ਮੁਸ਼ਕਲਾਂ ਨੇ, ਕਿਤੇ ਸਫਾਈ ਦੀ ਮੁਸ਼ਕਲ ਹੈ, ਕਿਤੇ ਸੀਵਰੇਜ ਦੀ ਮੁਸ਼ਕਲ ਹੈ, ਕਿਤੇ ਕੋਈ ਜੀਐਸਟੀ ਦਾ ਮਸਲਾ ਵਾ, ਕਿਤੇ ਕੋਈ ਮਿਊਨਿਸਪਲ ਕਾਰਪੋਰੇਸ਼ਨ ਦਾ ਮਸਲਾ ਹੈ, ਕਿਤੇ ਕੋਈ ਰਜਿਸਟਰੀ ਦਾ ਮਸਲਾ ਵਾ, ਇੰਡਸਟਰੀ ਡਿਪਾਰਟਮੈਂਟ ਦਾ ਮਸਲਾ ਹੈ, ਪੋਲਿਊਸ਼ਨ ਦਾ ਮਸਲਾ ਹੈ, ਬਿਜਲੀ ਦਾ ਮਸਲਾ ਹੈ। A to Z ਸਾਰੇ ਦੇ ਸਾਰੇ ਜਿੰਨੇ ਵੀ ਅਫਸਰ ਨੇ, ਜਿਹੜਾ ਡਿਸਟ੍ਰਿਕਟ ਟ੍ਰੇਡਰਸ ਕਮਿਸ਼ਨ ਬਣਾਇਆ, ਇਹ ਸਾਰੇ ਅਫਸਰ ਮੇਰੇ ਨਾਲ, ਚੇਅਰਮੈਨ ਦੇ ਨਾਲ ਜੋੜੇ ਗਏ ਨੇ ਤੇ ਮੈਂ ਬਤੌਰ ਚੇਅਰਮੈਨ ਡਿਸਟ੍ਰਿਕਟ ਟ੍ਰੇਡਰਸ ਕਮਿਸ਼ਨ ਮੁੱਖ ਮੰਤਰੀ ਸਾਹਿਬ ਦਾ ਸੇਵਾਦਾਰ ਵੀ ਹਾਂ, ਵਪਾਰੀਆਂ ਦਾ ਵੀ ਸੇਵਾਦਾਰ ਹਾਂ। ਅਸੀਂ ਦਿਨ ਰਾਤ 24 ਆਵਰਸ ਵਪਾਰੀਆਂ ਵਾਸਤੇ ਅਵੇਲੇਬਲ ਹਾਂ ਜੀ।
ਵਪਾਰੀਆਂ ਦੇ ਲਈ ਕਾਨੂੰਨ ਵਿਵਸਥਾ ਦਾ ਵੀ ਖਾਸ ਧਿਆਨ ਰੱਖਿਆ ਜਾਏਗਾ, ਜਿਸ ਤਰੀਕੇ ਦੀਆਂ ਕੁਝ ਵਾਰਦਾਤਾਂ ਅੰਮ੍ਰਿਤਸਰ ਦੇ ਪਿਛਲੇ ਦਿਨੀਂ ਵਾਪਰੀਆਂ ਸੀ?
ਸਰ, ਕੋਈ ਵੀ ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ ਕੋਈ ਵੀ ਮਸਲਾ ਸਾਡੇ ਕੋਲ ਆਏਗਾ, ਅਸੀਂ ਪਹਿਲ ਦੇ ਆਧਾਰ ਤੇ ਮੌਕੇ ਤੇ ਹੀ ਹੱਲ ਕਰਾਂਗੇ ਜੀ। ਇਹ ਸਾਨੂੰ ਸੀਐਮ ਸਾਹਿਬ ਵੱਲੋਂ ਕਲੀਅਰ ਡਾਇਰੈਕਸ਼ਨਸ ਨੇ ਜੀ। Thank you.
ਯਾਰ, ਆ ਗਈ।
ਗੁਰੂ ਹੌਸਲੇ ਨਾਲ।
ਜੀ ਐਮਐਲਏ ਸਾਹਿਬ, ਜੋ ਅੱਜ ਮਿਲਣੀ ਰੱਖੀ ਗਈ ਵਪਾਰੀਆਂ ਨਾਲ, ਕੀ ਕਹਿਣਾ ਚਾਹੋਗੇ? ਕਿੰਨਾ ਕੁ ਫਾਇਦਾ ਹੋਵੇਗਾ ਇਸ ਮਿਲਣੀ ਨਾਲ ਵਪਾਰੀਆਂ ਨੂੰ?
ਦੇਖੋ ਜੀ, ਵਪਾਰੀਆਂ ਦੇ ਨਾਲ ਮਿਲਣੀ ਜਿਹੜੀ ਹੈ ਮਾਨ ਸਰਕਾਰ ਵੱਲੋਂ ਸਰਕਾਰ ਬਣਨ ਤੋਂ ਪਹਿਲਾਂ ਦੀਆਂ ਕੀਤੀਆਂ ਜਾ ਰਹੀਆਂ, ਕਿਉਂਕਿ ਪਿਛਲੀਆਂ ਸਰਕਾਰਾਂ ਵਿੱਚ ਕਿਸੇ ਨੇ ਵੀ ਵਪਾਰੀਆਂ ਦੇ ਹੱਕਾਂ ਦੀ ਗੱਲ ਨਹੀਂ ਕੀਤੀ, ਵਪਾਰੀਆਂ ਦੇ ਹਿੱਤਾਂ ਦੀ ਗੱਲ ਨਹੀਂ ਕੀਤੀ, ਨਾ ਇੱਕ ਵਪਾਰੀ। ਸਾਡੀ ਆਮ ਆਦਮੀ ਪਾਰਟੀ ਨੇ, ਸਰਦਾਰ ਭਗਵੰਤ ਸਿੰਘ ਮਾਨ ਸਾਡੇ ਮੁੱਖ ਮੰਤਰੀ ਪੰਜਾਬ ਜੀ ਨੇ ਵਪਾਰੀਆਂ ਵਾਸਤੇ ਇੱਕ ਵੱਖਰਾ ਸੰਗਠਨਾਤਮਕ ਢਾਂਚਾ ਜਿਹੜਾ ਉਹ ਤਿਆਰ ਕੀਤਾ, ਜਿਹਦੇ ਨਾਲ ਵਪਾਰੀਆਂ ਦੀਆਂ ਮੁਸ਼ਕਲਾਂ ਜਿਹੜੀਆਂ ਸਰਕਾਰ ਤੱਕ ਪਹੁੰਚਣਗੀਆਂ ਤੇ ਅਸੀਂ ਸਰਕਾਰ ਦੇ ਨੁਮਾਇੰਦੇ ਇਹ ਮੁਸ਼ਕਲਾਂ ਜਿਹੜੀਆਂ ਸੀਐਮ ਸਾਹਿਬ ਤੱਕ ਪਹੁੰਚਾਵਾਂਗੇ। ਸੋ ਤੁਹਾਡੇ ਮੀਡੀਆ ਦੇ ਜ਼ਰੀਏ ਵੀ ਆਪਾਂ ਇਹ ਪ੍ਰੋਬਲਮ ਜਿਹੜੀਆਂ ਉਹਨਾਂ ਦੀਆਂ ਆਪਾਂ ਸੁਣਾਂਗੇ ਤੇ ਮੈਂ ਆਸ ਕਰਦਾ ਕਿ 100 ਦੀ 100% ਜਿਹੜੀਆਂ ਪ੍ਰੋਬਲਮ ਆਪਾਂ ਸੋਲਵ ਕਰਾਂਗੇ ਉਹਨਾਂ ਦੀਆਂ, ਕਿਉਂਕਿ ਇਸ ਵਰਗ ਨੂੰ ਖੁਸ਼ ਕਰਨ ਵਾਸਤੇ ਪਿਛਲੀਆਂ ਸਰਕਾਰਾਂ ਨੇ ਕਦੇ ਵੀ ਸੋਚਿਆ ਤੱਕ ਨਹੀਂ ਸੀ। ਜੋ ਆਪਾਂ ਹੁਣ ਪੰਜਾਬ ਸਰਕਾਰ ਦੀ ਜਿਹੜੀ ਪਹਿਲ ਕਦਮੀ ਆ, ਅਸੀਂ ਇਸ ਪਹਿਲ ਕਦਮੀ ਦੀ ਸ਼ਲਾਘਾ ਕਰਦੇ ਹਾਂ ਤਾਂ ਅਸੀਂ ਸਰਕਾਰ ਦੇ ਨੁਮਾਇੰਦੇ ਹੋਣ ਕਰਕੇ ਆਮ ਲੋਕਾਂ ਦੀਆਂ ਪ੍ਰੋਬਲਮ ਜਿਹੜੀਆਂ ਕਿਸੇ ਵੀ ਉਹਨਾਂ ਦੇ ਕੰਮ ਕਾਰ ਨਾਲ ਸੰਬੰਧਿਤ ਤਕਲੀਫਾਂ ਜਿਹੜੀਆਂ, ਅਸੀਂ ਉਹਨਾਂ ਨੂੰ ਦੂਰ ਕਰਨ ਦੇ ਵਿੱਚ ਇਹਨਾਂ ਦੀ ਮਦਦ ਜ਼ਰੂਰ ਕਰਾਂਗੇ।
ਵਪਾਰੀਆਂ ਦੀ ਮੁਸ਼ਕਲਾਂ ਬਹੁਤ ਨੇ ਇੱਥੇ, ਪਾਰਕਿੰਗ ਨੂੰ ਲੈ ਕੇ ਜਾਂ ਹੋਰ ਪਾਣੀ ਦੀ ਸਮੱਸਿਆ ਨੂੰ ਲੈ ਕੇ, ਤੇ ਸਾਰੀਆਂ ਮੁਸ਼ਕਲਾਂ ਜਿਹੜੀਆਂ ਹੱਲ ਕੀਤੀਆਂ ਜਾਣ।
ਵੇਖੋ ਜੀ, ਇਹੀ ਚੀਜ਼ ਤਾਂ ਆਪਾਂ ਸੁਣਨ ਆਏ ਆ। ਸਾਨੂੰ ਪਤਾ ਲੱਗੂਗਾ ਕਿਹੜੀ ਪ੍ਰੋਬਲਮ ਕਿੱਥੇ ਆ ਤੇ ਆਪਾਂ ਕਿਹਨੂੰ ਸੋਲਵ ਕਿੱਦਾਂ ਕਰਨਾ। ਕੁਝ ਜਿਹੜੀਆਂ ਪ੍ਰੋਬਲਮ ਆਪਾਂ ਮੌਕੇ ਤੇ ਵੀ ਸੋਲਵ ਕਰ ਸਕਦੇ ਆ, ਜਿਹੜੀਆਂ ਛੋਟੀਆਂ ਹੋਣਗੀਆਂ, ਜਿਹੜੀਆਂ ਵਿਦ ਪਲੈਨਿੰਗ ਦੂਰ ਹੋਣਗੀਆਂ, ਉਹ ਵਿਦ ਪਲੈਨਿੰਗ ਕਰਾਂਗੇ, ਚਾਹੇ ਉਹਨਾਂ ਵਾਸਤੇ ਆਪਾਂ ਟਾਈਮ ਬਾਉਂਡ ਕਰਾਂਗੇ ਜਾਂ ਟਾਈਮ ਦੇਵਾਂਗੇ ਜਾਂ ਪ੍ਰਸ਼ਾਸਨ ਨਾਲ ਮੀਟਿੰਗਾਂ ਕਰਾਂਗੇ, ਕਿਉਂਕਿ ਪਾਰਕਿੰਗ ਦੀ ਹੋਊਗੀ ਜਾਂ ਹੋਰ ਕਈ ਤਰ੍ਹਾਂ ਦੀਆਂ ਜਿਹੜੀਆਂ ਐਨਓਸੀਜ਼ ਨਹੀਂ ਮਿਲਦੀਆਂ, ਉਹਨਾਂ ਵਾਸਤੇ ਅਸੀਂ ਇਹੀ ਇੰਟਰੈਕਸ਼ਨ ਕਰਨ ਵਾਸਤੇ ਅੱਜ ਜਿਹੜਾ ਇੱਥੇ ਆਏ ਆ। ਸੋ ਅਸੀਂ ਇਹੀ ਆਸ਼ਵਾਸਨ ਦਿੰਦੇ ਆ ਸਾਰੀ ਜਨਤਾ ਨੂੰ ਕਿ ਅਸੀਂ ਪੰਜਾਬ ਸਰਕਾਰ ਸਦਾ ਵਪਾਰੀਆਂ ਦੇ ਹਿੱਤਾਂ ਦੀ ਗੱਲ ਕਰਦੀ ਹੈ, ਕਿਸਾਨਾਂ ਦੇ ਹਿੱਤਾਂ ਦੀ ਗੱਲ ਕਰਦੀ ਹੈ, ਆਮ ਜਨਤਾ ਦੇ ਹਿੱਤਾਂ ਦੀ ਗੱਲ ਕਰਦੀ ਹੈ। ਇਸ ਕਰਕੇ ਅਸੀਂ ਇਹਨਾਂ ਵੀਰਾਂ ਦੀਆਂ ਆਪਣਿਆਂ ਦੀਆਂ ਤਕਲੀਫਾਂ ਸੁਣਨ ਵਾਸਤੇ ਪਹੁੰਚੇ ਹਾਂ ਤੇ ਮੈਂ ਪੂਰਵੋਂ ਜੋ ਆਸ਼ਵਾਸਨ ਦਿੰਦਾ ਕਿ ਅਸੀਂ ਇਹ ਤਕਲੀਫਾਂ ਦੂਰ ਵੀ ਕਰਾਂਗੇ।
ਸਟੇਟ ਦੇ ਵਿੱਚ ਇੱਦਾਂ ਦਾ ਇੱਕ ਸਿਸਟਮ ਡਿਵੈਲਪ ਕਰ ਰਹੇ ਕਿ ਸਾਡੇ ਕਿਸੇ ਵੀ ਵਪਾਰੀ ਨੂੰ ਕੋਈ ਤੰਗੀ ਨਾ ਆਵੇ, ਉਹਦੇ ਕੋਲ ਕਾਰੋਬਾਰ ਕਰਨਾ, ਕੁਝ ਕਰਨਾ, ਉਹਨੂੰ ਕੋਈ ਦਫ਼ਤਰ 'ਚ ਕੰਮ ਹੈ, ਸਰਕਾਰ ਆਪ ਚੱਲ ਕੇ ਜਾਊਗੀ ਵਪਾਰੀ ਦੇ ਕੋਲ। ਵਪਾਰੀ ਨੂੰ ਹੁਣ ਧੱਕੇ ਖਾਣ ਦੀ ਲੋੜ ਨਹੀਂ, ਵੱਖ-ਵੱਖ ਦਫ਼ਤਰਾਂ ਜਾਣ ਦੀ ਲੋੜ ਨਹੀਂ, ਸਿੱਧਾ ਜਿਹੜਾ ਸਰਕਾਰ ਖੁਦ ਉਹਦੇ ਤੱਕ ਪਹੁੰਚ ਕਰੂਗੀ। ਬਸ ਇੱਕ ਦਾ ਪਤਾ ਲੱਗਣਾ ਚਾਹੀਦਾ ਕਿ ਵਪਾਰੀ ਦਾ ਕੰਮ ਕੀ ਹੈ, ਵਪਾਰੀ ਦਾ ਕੀ ਕੰਮ ਹੈ, ਉਹਨੂੰ ਸਿੱਧਾ ਮੁੱਖ ਮੰਤਰੀ ਸਾਹਿਬ ਨੂੰ ਦੱਸਣਾ ਚਾਹੀਦਾ, ਸਾਨੂੰ ਵੀ ਦੱਸਣਾ ਚਾਹੀਦਾ, ਉਸੇ ਲਈ ਉਹਦੇ ਤੇ ਜਿਹੜਾ ਐਕਸ਼ਨ ਹੋਊ।
ਧਾਰੀਵਾਲ ਸਾਹਿਬ, ਲੱਗਦਾ ਕਿ ਕੈਂਪ ਕਿੰਨਾ ਜ਼ਰੂਰੀ ਸੀ ਵਪਾਰੀਆਂ ਵਾਸਤੇ?
ਇਹ ਬਹੁਤ ਜ਼ਰੂਰੀ ਸੀਗਾ, ਕਿਉਂਕਿ ਸਾਡਾ ਜਿਹੜਾ ਮਤਲਬ ਮਿਡਲ ਮੈਨ ਹੈ, ਸਾਡਾ ਜਿਹੜਾ ਛੋਟਾ ਟਰੇਡਰ ਹੈ, ਵਪਾਰੀ ਹੈ, ਉਹਦੇ ਕਈ ਵਾਰ ਮਸਲੇ ਅੜੇ ਰਹਿੰਦੇ ਤੇ ਉਹਨੂੰ ਕਈ ਵਾਰ ਦਫ਼ਤਰਾਂ 'ਚ ਜਾਣਾ ਪੈਂਦਾ ਸੀਗਾ। ਇਸ ਕਰਕੇ ਇਹ ਬਹੁਤ ਜ਼ਰੂਰੀ ਸੀਗਾ ਜਿਹੜਾ ਸਟੈਪ ਜਿਹੜਾ ਗਵਰਨਮੈਂਟ ਨੇ ਚੁੱਕਿਆ। ਮੈਂ ਵਧਾਈ ਦਾ ਮਤਲਬ ਦਿੰਦਾ ਆਪਣੇ ਮੁੱਖ ਮੰਤਰੀ ਸਾਹਿਬ ਨੂੰ, ਜਿਨ੍ਹਾਂ ਨੇ ਵਪਾਰੀਆਂ ਬਾਰੇ ਇੰਨਾ ਸੋਚਿਆ।